प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
शहीदों को लाल सलाम, लाल सलाम, लाल सलाम। शिकागो के शहीदों को लाल सलाम, लाल सलाम, लाल सलाम। शिकागो के शहीदों को लाल सलाम, लाल सलाम, लाल सलाम। सफाई कर्मचारी यूनियन जिंदाबाद, जिंदाबाद, जिंदाबाद। सफाई कर्मचारी यूनियन जिंदाबाद, जिंदाबाद, जिंदाबाद। सफाई कर्मचारी यूनियन जिंदाबाद, जिंदाबाद, जिंदाबाद। शिकागो के शहीदों को लाल सलाम, लाल सलाम, लाल सलाम। शिकागो के शहीदों को लाल सलाम, लाल सलाम, लाल सलाम। शिकागो के शहीदों को लाल सलाम, लाल सलाम, लाल सलाम। सफाई कर्मचारी यूनियन जिंदाबाद, जिंदाबाद, जिंदाबाद।
ਸਫਾਈ ਕਰਮਚਾਰੀ ਯੂਨੀਅਨ ਨੇ ਮਨਾਇਆ ਅੰਤਰਰਾਸ਼ਟਰੀ ਮਜ਼ਦੂਰ ਦਿਵਸ, ਸ਼ਿਕਾਗੋ ਦੇ ਸ਼ਹੀਦਾਂ ਨੂੰ ਦਿੱਤੀ ਸ਼ਰਧਾਂਜਲੀ। ਅੰਤਰਰਾਸ਼ਟਰੀ ਮਜ਼ਦੂਰ ਦਿਵਸ ਨੂੰ ਮਨਾਉਣ ਦੀ ਸ਼ੁਰੂਆਤ ਇੱਕ ਮਈ ਅਠਾਰਾਂ ਸੌ ਛਿਆਸੀ ਤੋਂ ਮੰਨੀ ਜਾਂਦੀ ਹੈ, ਜਦੋਂ ਅਮਰੀਕਾ ਦੀਆਂ ਮਜ਼ਦੂਰ ਯੂਨੀਅਨਾਂ ਨੇ ਕੰਮ ਦਾ ਸਮਾਂ ਅੱਠ ਘੰਟੇ ਤੋਂ ਵੱਧ ਨਾ ਰੱਖੇ ਜਾਣ ਲਈ ਹੜਤਾਲ ਕੀਤੀ ਸੀ। ਇਸ ਹੜਤਾਲ ਦੌਰਾਨ ਸ਼ਿਕਾਗੋ ਦੀ ਹੈ ਮਾਰਕੀਟ ਵਿੱਚ ਬੰਬ ਧਮਾਕਾ ਹੋਇਆ ਸੀ, ਜਿਸ ਵਿੱਚ ਅਣਗਿਣਤ ਮਜ਼ਦੂਰ ਸ਼ਹੀਦ ਹੋਏ ਅਤੇ ਉਹਨਾਂ ਸ਼ਹੀਦੀਆਂ ਕਾਰਨ ਕੁਝ ਸਮੇਂ ਬਾਅਦ ਅਮਰੀਕਾ ਵਿੱਚ ਅੱਠ ਘੰਟੇ ਕੰਮ ਕਰਨ ਸੰਬੰਧੀ ਕਾਨੂੰਨ ਲਾਗੂ ਹੋਇਆ, ਜਿਸ ਦੇ ਖੁਸ਼ੀ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਮਜ਼ਦੂਰ ਦਿਹਾੜਾ ਮਨਾਉਣ ਦੀ ਸ਼ੁਰੂਆਤ ਹੋਈ, ਜਿਸ ਲੜੀ ਤਹਿਤ ਅੱਜ ਨਗਰ ਕੌਂਸਲ ਦਫ਼ਤਰ ਗਿੱਦੜਬਾਹਾ ਵਿਖੇ ਸਫਾਈ ਕਰਮਚਾਰੀ ਯੂਨੀਅਨ ਅਤੇ ਪੈਨਸ਼ਨਰ ਯੂਨੀਅਨ ਵੱਲੋਂ ਪ੍ਰਧਾਨ ਰਜੇਸ਼ ਕੁਮਾਰ ਬੋਬੀ ਦੀ ਅਗਵਾਈ ਹੇਠ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਲਾਲ ਝੰਡੇ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਪ੍ਰਧਾਨ ਰਜੇਸ਼ ਬੋਬੀ ਟਾਂਕ ਨੇ ਕਿਹਾ ਕਿ ਕਿਸੇ ਵੀ ਸਮਾਜ, ਦੇਸ਼, ਸੰਸਥਾ ਅਤੇ ਉਦਯੋਗ ਵਿੱਚ ਮਜ਼ਦੂਰਾਂ, ਕਾਮਿਆਂ ਅਤੇ ਮਿਹਨਤਕਸ਼ਾਂ ਦਾ ਅਹਿਮ ਰੋਲ ਹੁੰਦਾ ਹੈ ਅਤੇ ਕਾਮਿਆਂ ਤੋਂ ਬਿਨਾਂ ਕੋਈ ਵੀ ਸਨਅਤੀ ਢਾਂਚਾ ਖੜਾ ਨਹੀਂ ਰਹਿ ਸਕਦਾ, ਜਿਸ ਦੇ ਮੱਦੇਨਜ਼ਰ ਬੇਸ਼ੱਕ ਸ਼ਿਕਾਗੋ ਵਿੱਚ ਸ਼ਹੀਦੀਆਂ ਤੋਂ ਬਾਅਦ ਮਜ਼ਦੂਰਾਂ ਨੂੰ ਅੱਠ ਘੰਟੇ ਕੰਮ ਕਰਨ ਦਾ ਕਾਨੂੰਨ ਲਾਗੂ ਹੋਇਆ, ਪਰ ਅੱਜ ਦੀਆਂ ਸਾਡੀਆਂ ਸਰਕਾਰਾਂ ਵਿੱਚ ਬੈਠੇ ਜ਼ਿਆਦਾਤਰ ਲੀਡਰ ਇਹਨਾਂ ਸਿਧਾਂਤਾਂ ਤੋਂ ਉਲਟ ਚੱਲਦੇ ਹੋਏ ਆਪਣੀ ਝੂਠੀ ਸ਼ੋਹਰਤ ਅਤੇ ਨਿੱਜੀ ਸਵਾਰਥਾਂ ਲਈ ਵੋਟਾਂ ਦੀ ਰਾਜਨੀਤੀ ਕਰਦੇ ਹੋਏ ਮਜ਼ਦੂਰਾਂ ਮੁਲਾਜ਼ਮਾਂ ਨੂੰ ਗੁਲਾਮੀ ਦੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਨਾ ਮਿਲਣਾ, ਰੈਗੂਲਰ ਨਾ ਕਰਨਾ, ਪੈਨਸ਼ਨ ਬਹਾਲ ਨਾ ਕਰਨਾ, ਨਵੀਂ ਭਰਤੀ ਨਾ ਕਰਕੇ ਮੁਲਾਜ਼ਮਾਂ ਉੱਤੇ ਵਾਧੂ ਕੰਮ ਦਾ ਭਾਰ ਪਾਉਣਾ ਆਦਿ ਕਿਸੇ ਵੀ ਗੁਲਾਮੀ ਤੋਂ ਘੱਟ ਨਹੀਂ। ਇਸ ਲਈ ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਮਜ਼ਦੂਰ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਵੱਡੇ ਪੱਧਰ ਤੇ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਹਾਂਜੀ ਪ੍ਰਧਾਨ ਜੀ, ਅੱਜ ਮਈ ਡੇ ਮਨਾਇਆ ਗਿਆ, ਮਈ ਦਿਵਸ ਮਨਾਇਆ ਗਿਆ ਹੈਗਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਰਜੇਸ਼ ਕੁਮਾਰ, ਸਫਾਈ ਕਰਮਚਾਰੀ ਯੂਨੀਅਨ ਪ੍ਰਧਾਨ, ਨਗਰ ਕੌਂਸਲ ਗਿੱਦੜਬਾਹਾ। ਅੱਜ ਅਸੀਂ ਸਾਰੇ ਮਜ਼ਦੂਰ ਇਕੱਠੇ ਹੋ ਕੇ ਸਰ ਅਸੀਂ ਮਈ ਦਿਹਾੜਾ ਮਨਾ ਰਹੇ ਹਾਂ। ਅਸੀਂ ਅੱਜ ਜਿਹੜੇ ਸ਼ਿਕਾਗੋ ਦੇ ਸ਼ਹੀਦ ਜਿਹੜੇ ਹੋਏ ਸੀ ਸਰ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਅਸੀਂ ਇੱਥੇ ਸਾਰੇ ਮਜ਼ਦੂਰ, ਆਪਦੇ ਸਫਾਈ ਕਰਮਚਾਰੀ, ਮਿਊਨਿਸਪਲ ਇੰਪਲਾਈ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਆਪਦਾ ਮਜ਼ਦੂਰ ਦਿਹਾੜਾ ਮਨਾ ਰਹੇ ਹਾਂ ਸਰ। ਤੇ ਅੱਜ ਅਸੀਂ ਲੱਡੂ ਵੰਡ ਕੇ ਉਹਨਾਂ ਦਾ ਮਤਲਬ ਅੱਜ ਅਸੀਂ ਅਹ, ਸ਼ਰਧਾਂਜਲੀ ਦਿੱਤੀ ਹੈ ਸਰ। ਤੇ ਲੇਕਿਨ ਅਹ, ਜਿਹੜੀ ਮਜ਼ਦੂਰ ਦਿਹਾੜੇ ਤੇ ਇੱਕ, ਅਹ, ਸਾਡੀ ਜਿਹੜੀ ਗੱਲ ਹੈ ਨਾ ਸਰ, ਸਾਡੀ ਗੱਲ ਇਹ ਹੈ ਵੀ ਸਰਕਾਰ ਸਾਡੀਆਂ ਜਿਹੜੀ ਮੰਗਾਂ ਹੈ, ਇਹਦੇ ਵੱਲ ਸਰਕਾਰਾਂ ਦਾ, ਚਾਹੇ ਉਹ ਕਾਂਗਰਸ ਸਰਕਾਰ ਆ ਜਾਏ, ਚਾਹੇ ਆਮ ਆਦਮੀ ਪਾਰਟੀ ਸਰਕਾਰ ਆ ਜਾਏ, ਮੁਲਾਜ਼ਮਾਂ ਵੱਲ ਕੋਈ ਧਿਆਨ ਨਹੀਂ ਸਰ ਇਹਨਾਂ ਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੀਆਂ ਮੰਗਾਂ ਹੈ, ਉਹਦਾ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਸਫਾਈ ਕਰਮਚਾਰੀਆਂ ਨੂੰ ਪੰਜ ਪੰਜ ਚਾਰ ਚਾਰ ਮਹੀਨੇ ਸਰ ਤਨਖਾਹਾਂ ਨਹੀਂ ਮਿਲਦੀ, ਕੀ ਅਸੀਂ ਮਜ਼ਦੂਰ ਦਿਹਾੜਾ ਮਨਾ ਲਈਏ ਸਰ? ਮਜ਼ਦੂਰ ਦਿਹਾੜਾ ਅਸੀਂ ਮਨਾ ਰਹੇ ਹਾਂ, ਲੇਕਿਨ ਸਾਡੀ ਜਿਹੜੀ ਗੱਲ ਹੈ ਮਜ਼ਦੂਰਾਂ ਦੀ ਕੋਈ ਸੁਣਾਈ ਨਹੀਂ ਕੀਤੀ ਜਾਂਦੀ ਸਰ। ਸਫਾਈ ਕਰਮਚਾਰੀਆਂ ਦੀ ਸਰ ਇੱਕ ਪੈਨਸ਼ਨ ਦੀ ਗੱਲ ਸੀਗੀ ਵੀ ਅਸੀਂ ਸਰਕਾਰ ਤੋਂ ਮੰਗ ਕੀਤੀ ਸੀ ਸਾਡੀ ਜਿਹੜੀ ਹੈ ਸਫਾਈ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਉੱਨੀ ਸੌ ਨੱਬੇ 'ਚ ਸਰ ਸਾਡੀ ਪੈਨਸ਼ਨ ਲੱਗੀ ਸੀ, ਉਸ ਤੋਂ ਬਾਅਦ ਸਫਾਈ ਕਰਮਚਾਰੀ ਵਿਚਾਰੇ ਵਾਂਝੇ ਰਹਿ ਗਏ ਸੀਗੇ। ਕਲੈਰੀਕਲ ਸਟਾਫ ਜੇ ਆਫੀਸਰ ਸਟਾਫ ਦੀ ਪੈਨਸ਼ਨ ਲੱਗੀ ਸੀ, ਸਫਾਈ ਕਰਮਚਾਰੀ ਨੂੰ ਗੁੰਮਰਾਹ ਕੀਤਾ ਗਿਆ, ਇਹਨਾਂ ਦੀ ਪੈਨਸ਼ਨ ਸਰ ਨਹੀਂ ਲੱਗੀ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚਾਹੇ ਉਹ ਮੋਦੀ ਸਰਕਾਰ ਹੋਵੇ, ਚਾਹੇ ਉਹ ਅ, ਆਪਣੇ ਪੰਜਾਬ ਸਰਕਾਰ ਹੋਵੇ, ਇਹਨਾਂ ਦੀ ਜਿਹੜੀ ਪੈਨਸ਼ਨ ਹੈ ਇਹ ਸਰ ਜ਼ਰੂਰੀ ਹੈ। ਇਹਨਾਂ ਦਾ ਬੁਢਾਪਾ ਫੇਰ ਹੀ ਅ, ਸਰ ਆਪਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਣਗੇ। ਅਸੀਂ ਮਜ਼ਦੂਰ ਦਿਹਾੜੇ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਪੈਨਸ਼ਨ ਹੈ ਇਹ ਜ਼ਰ- ਜ਼ਰੂਰ ਲਾਈ ਜਾਵੇ। ਦੂਜੀ ਗੱਲ ਸਾਡੀ ਜਿਹੜੀ ਤਨਖਾਹਾਂ ਦੀ ਸਰ, ਸਾਡੀ ਤਨਖਾਹਾਂ ਦਾ ਇੰਨਾ ਬੁਰਾ ਹਾਲ ਹੈ ਗੁਪਤਾ ਜੀ, ਅਸੀਂ ਪਹਿਲਾਂ ਵੀ ਅ, ਮੰਗ ਕਰਦੇ ਸੀ ਵੀ ਸਾਡੀ ਜਿਹੜੀ ਤਨਖਾਹ ਰੈਗੂਲਰ ਕੀਤੀ ਜਾਵੇ। ਜਿਹੜੇ ਸਾਡੇ ਬੰਦੇ ਰਿਟਾਇਰ ਹੋ ਗਏ ਸਰ, ਚਾਰ ਚਾਰ ਪੰਜ ਪੰਜ ਸਾਲ ਹੋ ਗਏ, ਉਹਨਾਂ ਨੂੰ ਰਿਟਾਇਰਮੈਂਟ ਦੀ ਡਿਊ ਨਹੀਂ ਦਿੱਤੀ ਗਈ। ਉਹਨਾਂ ਦੀ ਕਈ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ ਸਰ, ਉਹਨਾਂ ਨੂੰ ਹਜੇ ਵੀ ਉਹਨਾਂ ਦਾ ਜਿਹੜਾ ਰਿਟਾਇਰਮੈਂਟ ਦੀ ਡਿਊ ਹੈ ਜਾਂ ਉਹ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਨਾਂ ਨੂੰ ਹਜੇ ਤੱਕ ਪੈਸੇ ਨਹੀਂ ਮਿਲੇ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਜਾਂ ਤਾਂ ਅਹ, ਸਰਕਾਰ ਜੇ ਸਾਨੂੰ ਪੈਸਾ ਨਹੀਂ ਦੇ ਸਕਦੀ ਤਾਂ ਕਮੇਟੀ ਕੋਲ ਇੰਨੀ ਪ੍ਰਾਪਰਟੀ ਹੈ ਕਿ ਆਪਦੀ ਕੋਈ ਸੇਲ ਕਰਕੇ ਤੇ ਸਰਕਾਰ ਆਪਦਾ ਕਰਜ਼ਾ ਲਾਹਵੇ ਸਰ। ਮੁਲਾਜ਼ਮ ਕੋਰਟ 'ਚ ਜਾਂਦਾ ਹੈ, ਕੇਸ ਕਰਦਾ ਹੈ ਸਰ, ਅਹ ਵਿਆਜ ਭੁਗਤੀ ਜਾਂਦੀ ਹੈ, ਅਹ ਸਰਕਾਰ ਜਿਹੜੀ ਕਮੇਟੀ ਸਾਡੀ ਵਿਆਜ ਭੁਗਤੀ ਜਾਂਦੀ ਹੈ, ਲੇਕਿਨ ਸਾਡੇ ਪੈਸੇ ਨਹੀਂ ਉਤਾਰ ਸਕਦੀ। ਅਸੀਂ ਕਹਿੰਦੇ ਵੀ ਸਰ ਕੋਈ ਪ੍ਰਾਪਰਟੀ ਸੇਲ ਕਰਕੇ ਸਾਡਾ ਜਿਹੜਾ ਕਰਜ਼ਾ ਹੈ ਉਹ ਲਾਹਿਆ ਜਾਵੇ ਸਰ।
Giddarbaha से पत्रकार गोविंद गुप्ता की रिपोर्ट।